ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਆ, ਟਾਈਮ ਹੈਗਾ ਸੀ ਸਾਢੇ ਕੁ ਪੰਜ ਤੋਂ ਛੇ ਦੇ ਵਿਚਾਲੇ ਵਿਚਾਲੇ ਦਾ, ਕਿਉਂਕਿ ਜੀ ਮੈਂ ਥੋੜ੍ਹਾ ਉੱਠੀ ਸੀ ਅੱਜ ਅਰਲੀ ਮਾਰਨਿੰਗ, ਮੈਨੂੰ ਹੈਗਾ ਸੀ ਜਾਣ ਦਾ, ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਸਵੇਰੇ ਉੱਠ ਕੇ ਫਿਰ ਇਹ ਹੋ ਜਾਂਦਾ ਵੀ ਚਲੋ ਜਲਦੀ ਜਲਦੀ ਜਿਹੜੇ ਕੰਮ ਕਰਨ ਵਾਲੇ ਨੇ ਉਹ ਹੋ ਜਾਣਗੇ। ਬਸ ਇੱਥੇ ਮੈਂ ਚਾਹ ਬਣਾ ਕੇ ਰੱਖ ਲਈ ਸੀ ਅਤੇ ਚਾਹ ਬਣਾ ਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਬਾਅਦ ਵਿੱਚ ਪੀਣ ਬੈਠੂੰਗੀ, ਵੀ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਦਾਂ। ਤਾਂ ਕਰਕੇ ਮੇਰੀ ਕੱਲ੍ਹ ਦੀ ਮਤਲਬ ਰਾਤ ਦੀ ਸਬਜ਼ੀ ਕੱਟੀ ਪਈ ਸੀ, ਗੋਭੀ, ਆਲੂ ਗੋਭੀ ਅਤੇ ਮਸਾਲਾ ਵਗੈਰਾ ਕੱਟਿਆ ਪਿਆ ਸੀ ਮੇਰਾ। ਬਸ ਇੱਥੇ ਮੈਂ ਲੱਗੀ ਸੀ ਸਬਜ਼ੀ ਬਣਾਉਣ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਾਨੂੰ ਫਿਰ ਚਾਹ ਪੀਣੀ ਹੈ, ਜਦ ਤੱਕ ਸਬਜ਼ੀ ਬਣ ਜੂਗੀ। ਸਿੰਪਲ ਜਿਹੇ ਤਰੀਕੇ ਨਾਲ ਲਾਇਆ ਸੀ ਆਪਾਂ ਤੜਕਾ। ਇਹ ਸੀ ਵੀ ਲਸਣ, ਅਦਰਕ, ਪਿਆਜ਼ ਵਗੈਰਾ ਬਸ ਤੇ ਤੇਲ ਪਾ ਕੇ ਭੁੰਨ, ਤੇਲ ਗਰਮ ਕਰਕੇ ਉਹਦੇ ਵਿੱਚ ਭੁੰਨ ਲਿਆ ਸੀ। ਫਿਰ ਉਹਦੇ ਵਿੱਚ ਬਸ ਲੂਣ ਮਿਰਚ ਪਾ ਕੇ, ਲੂਣ ਮਿਰਚ ਹਲਦੀ ਜੋ ਵੀ ਮਸਾਲਾ ਰੈਗੂਲਰ 'ਚ ਯੂਜ਼ ਕਰਦੇ ਆ ਹੈ ਨਾ ਉਹ, ਅਤੇ ਵਿੱਚ ਪਾ ਲਿਆ ਸੀ ਟਮਾਟਰ। ਬਸ ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਵਿੱਚ ਗੋਭੀ ਮੇਰੀ ਧੋ ਕੇ ਰੱਖੀ ਪਈ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਇਹਦਾ ਪਾਣੀ ਥੋੜ੍ਹਾ ਧੋਤੀ ਹੋਈ ਦਾ ਨੁੱਚੜ ਜੂਗਾ ਵੀ ਫਿਰ ਠੀਕ ਹੁੰਦੀ ਹੈ। ਜੇ ਆਪਾਂ ਜਦੇ ਧੋ ਕੇ ਪਾਉਂਦੇ ਹਾਂ ਨਾ, ਫਿਰ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਪਾਣੀ ਛੱਡ ਦਿੰਦੀ ਆ ਥੋੜ੍ਹੀ ਜਿਹੀ, ਉਹਦੀ ਫਿਰ ਉਹ ਹੋ ਜਾਂਦੀ ਹੈ ਵੀ ਵਧੀਆ ਨਹੀਂ ਲੱਗਦੀ, ਫਿਰ ਕਈ ਵਾਰੀ ਘੁਲ ਜਿਹੀ ਜਾਂਦੀ ਹੈ ਸਾਰੀ। ਤਾਂ ਕਰਕੇ ਮੈਂ ਧੋ ਕੇ ਪਹਿਲਾਂ ਹੀ ਰੱਖ ਲਈ ਸੀ। ਮੈਂ ਕਿਹਾ ਵੀ ਚਲੋ ਪਾਣੀ ਉਹ ਹੋ ਜੂਗਾ ਜਦ ਨੂੰ ਤੜਕਾ ਭੁੰਨਣਾ। ਤੜਕਾ ਲਾ ਕੇ ਆਪਾਂ ਧਰਤੀ 'ਤੇ ਸਬਜ਼ੀ ਰਿੱਝਣੀ। ਉਸ ਤੋਂ ਬਾਅਦ ਫਿਰ ਮੇਰੀ ਹੋ ਗਈ ਸੀ ਪੈਕਿੰਗ ਸ਼ੁਰੂ, ਕਿਉਂਕਿ ਮੈਂ ਜਾਣਾ ਸੀ ਮੰਮੀ ਨਾਲ ਹੋਸਪਿਟਲ ਦੋ ਦਿਨ, ਤਾਂਹੀਓ ਥੋੜ੍ਹੀ ਜਿਹੀ ਫਿਰ ਇਹ ਵੀਡੀਓ ਵੀ ਇੱਧਰ ਉੱਧਰ ਜਿਹੀ ਹੋ ਗਈ ਸੀ। ਜਾਣੀ ਹਾਂ ਕਿਸੇ ਦਿਨ ਦਿਖਾਊਂਗੀ। ਵੈਸੇ ਮੈਨੂੰ ਜਾਣੀ ਆਏਂ ਆ ਵੀ ਹੁਣ ਵੀ ਇਹ ਸੀਗਾ ਵੀ ਦੋ ਦਿਨ ਤਾਂ ਲੱਗਣਗੇ, ਪਰ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਥੋੜ੍ਹਾ ਬਹੁਤਾ ਹੋਸਪਿਟਲ ਦਾ ਦਿਖਾ ਸਕਾਂ। ਪਰ ਇਹ ਹੋ ਜਾਂਦਾ ਵੀ ਉੱਥੇ ਮੈਨੂੰ ਇਹ ਹੁੰਦਾ ਵੀ ਉੱਥੇ ਦਾ ਕੀ ਬਲੋਗ ਆ ਹੈ ਨਾ ਜਾਂ ਕੀ ਆ। ਬਸ ਇੱਥੇ ਬਸ ਮੈਂ ਲੱਗੀ ਸੀ ਆਪਦਾ ਪੈਕਿੰਗ ਕਰਨ। ਐਂ ਹੋ ਜਾਂਦਾ ਨਾ ਵੀ ਇੱਕ ਦੋ ਸੂਟ ਚਲੋ ਚਾਹੀਦੇ ਹੁੰਦੇ ਨੇ, ਬਸ ਥੋੜ੍ਹਾ ਬਹੁਤਾ ਜੋ ਜ਼ਰੂਰੀ ਜਿਹਾ ਸਮਾਨ ਆ, ਮੈਨੂੰ ਇਹ ਹੋ ਜਾਂਦਾ ਵੀ ਚਲੋ ਉਹ ਕੋਲ ਹੋਣਾ ਚਾਹੀਦਾ। ਕਈ ਵਾਰੀ ਇਹ ਹੁੰਦਾ ਨਾ ਵੀ ਇੱਕ ਅੱਧਾ ਦਿਨ ਵੱਧ ਘੱਟ ਵੀ ਲੱਗ ਜਾਂਦਾ ਕਈ ਵੀ, ਕਿਉਂਕਿ ਉੱਥੇ ਕਿਹੜਾ ਆਪਣਾ ਕੋਈ ਐਂ ਹੁੰਦਾ ਹੈ ਹੈ ਨਾ ਵੀ ਇੰਨਾ ਹੀ ਦਿਨ ਕਿਹਾ ਹੈ ਡਾਕਟਰ ਨੇ ਤਾਂ ਉਨੇ ਹੀ ਦਿਨ ਰਹਿਣਾ ਪੈਣਾ ਹੈ। ਵੀ ਕਈ ਵਾਰੀ ਇੱਧਰ ਉੱਧਰ ਵੀ ਦਿਨ ਹੋ ਜਾਂਦਾ ਏ, ਕਈ ਵਾਰੀ ਘੱਟ ਵੀ ਲੱਗ ਸਕਦਾ, ਕਈ ਵਾਰੀ ਵੱਧ ਵੀ।
ਮੈਨੂੰ ਇਹ ਸੀ ਬਸ ਮੈਂ ਰਾਤ ਨਾ ਇੱਥੇ ਮਤਲਬ ਬੈਗ ਵਗੈਰਾ ਕੱਪੜੇ ਸਾਰੇ ਕੱ ਕੱਢ ਕੇ ਰੱਖ ਲਏ ਸੀ। ਮੈਂ ਕਿਹਾ ਵੀ ਜਦੇ ਸਵੇਰੇ ਫਟਾਫਟ ਪਾ ਲੂੰਗੀ ਕੁਛ। ਰਾਤ ਮੈਂ ਥੋੜ੍ਹਾ ਜਿਹਾ ਹੀ ਲੇਟ ਹੋ ਗਈ ਸੀ ਅਤੇ ਮੈਨੂੰ ਇਹ ਸੀ, ਮੈਂ ਕਿਹਾ ਵੀ ਸਵੇਰੇ ਵੀ ਜਲਦੀ ਉੱਠਣਾ, ਚੱਲ ਫਿਰ ਮੈਂ ਤਾਂ ਕਰਕੇ ਇਕੱਠੇ ਕਰਕੇ ਇੱਥੇ ਰੱਖ ਲਏ ਸੀ। ਮੈਂ ਕਿਹਾ ਸਵੇਰੇ ਜਦੇ ਪੈਕਿੰਗ ਕਰ ਦੂੰ। ਕੁਛ ਮੈਨੂੰ ਇਸ ਗੱਲ ਦੀ ਕਾਹਲੀ ਸੀ ਵੀ ਮੈਂ ਫਤਿਹ ਦੇ ਪਾਪਾ ਦੇ ਨਾਲ ਜਾਣਾ ਸੀ, ਉਹ ਆਲਰੇਡੀ ਤਿਆਰ ਹੋ ਚੁੱਕੇ ਸੀ, ਜਾਣੀ ਟਾਈਮ ਹਜੇ ਹੈਗਾ ਸੀ। ਉਸ ਤੋਂ ਬਾਅਦ ਫਿਰ ਮੈਂ ਲੱਗੀ ਸੀ ਚਾਹ ਪੀਣ। ਮੈਂ ਕਿਹਾ ਵੀ ਚਲ ਚਾਹ ਪੀ ਕੇ ਵੀ ਜਦੇ ਬਸ ਵੀ ਕੱਪੜੇ ਚੇਂਜ ਕਰਨੇ ਨੇ। ਮੈਂ ਕਿਹਾ ਵੀ ਜਦੇ ਚਾਹ ਪੀ ਕੇ ਕਰਕੇ ਵੀ ਫਿਰ ਲੰਘ ਜੂੰਗੀ। ਬਸ ਇੱਥੇ ਹੀ ਤਾਂ ਹੀ ਮੈਨੂੰ ਇਹ ਸੀ ਕੁਛ, ਮੈਂ ਕਿਹਾ ਚੱਲ ਨਾਲੇ ਸਬਜ਼ੀ ਬਣ ਜੂਗੀ। ਫਤਿਹ ਸੁੱਤਾ ਪਿਆ ਸੀ ਹਜੇ। ਫਤਿਹ ਦੇ ਪਾਪਾ ਨੂੰ ਤਾਂ ਬਹੁਤ ਕਾਹਲੀ ਰਹਿੰਦੀ ਹੈ ਜੀ ਸਵੇਰੇ ਸਵੇਰੇ, ਇਹਨਾਂ ਨੂੰ ਤਾਂ ਬਹੁਤ ਐਂ ਹੁੰਦਾ ਵੀ ਛੇਤੀ ਛੇਤੀ। ਉੱਧਰੋਂ ਆਉਣ ਲੱਗੇ ਚਾਹੇ ਕਾਹਲੀ ਕਰਨ ਜਾਂ ਨਾ ਕਰਨ, ਪਰ ਘਰ ਤੋਂ ਇਹ ਹੋ ਜਾਂਦਾ ਵੀ ਮੈਂ ਲੇਟ ਨਾ ਹੋ ਜਾਵਾਂ। ਬਸ ਮੈਨੂੰ ਵੀ ਇਹੀ ਸੀ, ਜ਼ਰੂਰੀ ਜ਼ਰੂਰੀ ਜੇ ਕੰਮ ਕਾਰ ਕਰਕੇ ਬਸ ਚਾਹ ਪਾਣੀ ਪੀ ਕੇ ਸਬਜ਼ੀ ਗਈ ਸੀ ਬਣ ਜਦ ਨੂੰ ਪੈਕਿੰਗ ਕਰ ਲਈ ਸੀ ਮੈਂ। ਪੈਕਿੰਗ ਕਰਕੇ ਚਾਹ ਪੀ ਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲ ਮੈਂ ਆਪਦਾ ਬਿਸਤਰਾ ਚੱਕ ਦੇਵਾਂ ਵੀ ਫਤਿਹ ਉਹਨਾਂ ਦਾ ਕੰਬਲ ਰਹਿ ਜੂਗਾ ਇਕੱਲਾ, ਕਿਉਂਕਿ ਫਤਿਹ ਹਜੇ ਸੁੱਤਾ ਪਿਆ ਸੀ, ਉਹਨੇ ਥੋੜ੍ਹਾ ਜਿਹਾ ਲੇਟ ਜਾਣਾ ਸੀ। ਉਹਦਾ ਇਹ ਸੀ ਨਾ ਵੀ ਉਹਨੇ ਮਤਲਬ ਸਕੂਲ ਜਾਣ ਤੋਂ ਫਿਰ ਬੱਚਿਆਂ ਦਾ ਤਾਂ ਇਹ ਹੋ ਜਾਂਦਾ ਵੀ ਉਸ ਹਿਸਾਬ ਨਾਲ ਇਹ ਉੱਠ ਦਿੰਦਾ, ਉਹ ਥੋੜ੍ਹਾ ਮਤਲਬ ਲੇਟ ਉੱਠਦਾ। ਸਾਨੂੰ ਤਾਂ ਇਹ ਹੋ ਜਾਂਦਾ ਚਲੋ ਆਪਣੇ ਹੈ ਨਾ ਕੰਮ ਕਾਰਾਂ ਕਰਕੇ ਜਲਦੀ ਹੋ ਜਾਂਦਾ। ਬਸ ਮੈਂ ਕੱਪੜੇ ਚੇਂਜ ਕਰ ਲਏ ਸੀ। ਮੈਂ ਨਾ ਕੱਲ੍ਹ ਜਿਹੜਾ ਪਾ ਕੇ ਗਈ ਸੀ ਸੂਟ, ਫਿਰ ਮੈਂ ਇਹੀ ਰੱਖ ਲਿਆ ਸੀ। ਮੈਂ ਕਿਹਾ ਚਲ ਕੱਲ੍ਹ ਨੂੰ ਜਾਣਾ ਵੀ ਫਿਰ ਇਹੀ ਹੋਸਪਿਟਲ 'ਚ ਨੂੰ ਪਾ ਜੂੰਗੀ। ਕੁਛ ਮੈਨੂੰ ਇਹ ਸੀ, ਮੈਂ ਕਿਹਾ ਥੋੜ੍ਹਾ ਜਿਹਾ ਰੰਗ ਇਹ ਐਂ ਹੋ ਜਾਂਦਾ ਨਾ ਵੀ ਮੈਲ ਖੋਰਾ ਜਿਹਾ ਏ, ਵੀ ਚੱਲ ਕੱਟ ਜਾਂਦਾ ਏ ਇੱਕ ਦੋ ਦਿਨ ਜਿਵੇਂ ਪਾ ਕੇ ਰੱਖਣਾ ਏ। ਕੁਛ ਜਾਣ ਕਰਕੇ ਹੀ ਮੈਨੂੰ ਇਹ ਹੋ ਜਾਂਦਾ, ਮੈਨੂੰ ਮਤਲਬ ਇਹ ਆ ਵੀ ਆਪਦੀ ਸਕਿੰਨ ਵਾਲੀ ਦਵਾਈ ਦਾ ਜ਼ਰੂਰੀ ਹੋ ਜਾਂਦਾ ਹੈ ਨਾ, ਲਾਉਣ ਦਾ ਵੀ ਅਤੇ ਨਾਲ ਲੈ ਕੇ ਜਾਣ ਦਾ ਵੀ, ਕਿਉਂਕਿ ਹੋਰ ਤਾਂ ਚਲੋ ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਮੈਨੂੰ ਕਿਤੇ ਜਾ ਕੇ ਨਾ ਸਕਿੰਨ ਦੀ ਜ਼ਰੂਰ ਐਲਰਜੀ ਜਿਹੀ ਹੁੰਦੀ ਆ। ਆਪਣੀ ਜਿਹੜੀ ਮਤਲਬ ਡੇਲੀ ਰੂਟੀਨ ਆ ਹੈ ਨਾ, ਉਹ ਥੋੜ੍ਹੀ ਜਿਹੀ ਡਿਸਟਰਬ ਜਿਹੀ ਹੋ ਜਾਂਦੀ ਹੈ ਨਾ ਉੱਥੇ, ਖਾਣ ਪੀਣ ਦਾ ਟਾਈਮ ਟੇਬਲ ਅਤੇ ਬਾਕੀ ਪਾ ਪੀਣ ਪਾਣੀ ਪੀਣ ਦਾ ਬਹੁਤ ਉਹ ਹੋ ਜਾਂਦਾ। ਘਰੇ ਤਾਂ ਇਹ ਹੁੰਦਾ ਨਾ ਵੀ ਵੱਧ ਤੋਂ ਵੱਧ ਪਾਣੀ ਪੀਣ ਪੀਂਦੇ ਰਹਿਣ ਕਰਕੇ ਜਾਂ ਊਂ ਵੀ ਵੈਸੇ ਵੀ ਚਲੋ ਹਰੇਕ ਨੂੰ ਆਪਦੀ ਆਪਦੀ ਬਾਡੀ ਦਾ ਪਤਾ ਹੁੰਦਾ ਹੈ ਨਾ ਵੀ ਮੇਰੀ ਬਾਡੀ ਕਿਵੇਂ ਆ, ਕੀ ਲੈਣਾ ਮੈਂ ਕੀ ਨਹੀਂ ਲੈਣਾ। ਫਿਰ ਉੱਥੇ ਇਹ ਚੀਜ਼ ਦਾ ਹੋ ਜਾਂਦਾ, ਥੋੜ੍ਹਾ ਜਿਹਾ ਪਾਣੀ ਵੀ ਘੱਟ ਜਾਂਦਾ ਪੀਣ ਪੂਣ, ਬਸ ਵੈਸੇ ਹੀ ਦਿਮਾਗ 'ਚੋਂ ਨਿਕਲ ਜਾਂਦਾ। ਘਰੇ ਹੁਣ ਆਪਾਂ ਕੰਮ ਕਾਰ ਕਰਦੇ ਹੋਏ ਜਾਂ ਊਂ ਵੀ ਦਿਮਾ ਆਪਣੇ ਮਾਇੰਡ 'ਚ ਰਹਿੰਦਾ ਹੈ ਨਾ ਵੀ ਆਪਾਂ ਪਾਣੀ ਪੀ ਲਏ ਜਾਂ ਆ ਕਿਚਨ 'ਚ ਵੜ ਗਏ ਨਿਕਲ ਗਏ, ਇਹ ਕੁਛ ਹੁੰਦਾ ਰਹਿੰਦਾ ਏ। ਉੱਥੇ ਫਿਰ ਇਹ ਕੁਛ ਹੁੰਦਾ ਨਹੀਂ ਹੈਗਾ, ਬਸ ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਪੂਣੀ ਵੀ ਘੱਟ ਜਾਂਦਾ। ਕੁਛ ਵੈਸੇ ਹੋਸਪਿਟਲ ਦਾ ਸਾਰਿਆਂ ਨੂੰ ਪਤਾ ਹੀ ਆ ਹੈ ਨਾ ਵੀ ਉਹ ਚੀਜ਼ ਦਾ ਥੋੜ੍ਹਾ ਫਰਕ ਹੋ ਜਾਂਦਾ।
ਤਾਂ ਕਰਕੇ ਬਸ ਇਹ ਸੀ, ਆਪਾਂ ਤਿਆਰ ਹੋ ਕੇ ਕਰ ਲਈ ਸੀ ਤਿਆਰੀ। ਬਸ ਮੈਂ ਉੱਪਰ 'ਚ ਹੀ ਪਾ ਲਈ ਸੀ ਜੈਕਟ ਜੀ, ਮੈਨੂੰ ਇਹ ਸੀ ਘਰ ਨਾਲੋਂ ਜੀ ਵੈਸੇ ਬਾਹਰ ਦਾ ਨਾ ਥੋੜ੍ਹਾ ਮੌਸਮ ਦਾ ਫਰਕ ਪੈ ਜਾਂਦਾ। ਮੈਂ ਤਾਂ ਜੈਕਟ ਜੀ ਪਾ ਕੇ ਆਈ ਸੀ, ਥੋੜ੍ਹੀ ਜਿਹੀ ਠੰਡ ਸੀ। ਇੱਥੇ ਅਸੀਂ ਉਡੀਕਦੇ ਸੀ ਗੁਰਪ੍ਰੀਤ ਨੂੰ। ਫਿਰ ਉਸ ਤੋਂ ਬਾਅਦ ਮੈਂ ਫਿਰ ਅਸੀਂ ਪਹੁੰਚੇ ਨਾਨਕੇ, ਨਾਨਕਿਆਂ ਤੋਂ ਪਹੁੰਚੇ ਹੋਸਪਿਟਲ, ਹੋਸਪਿਟਲ ਦਾ ਸਾਰਾ ਕੁਛ ਕਰਕੇ ਫਿਰ ਇੱਥੇ ਸ਼ਾਮ ਨੂੰ ਅਸੀਂ ਚੱਲੇ ਸੀ ਕੈਂਟੀਨ, ਉੱਥੋਂ ਮਤਲਬ ਚਾਹ ਦੁੱਧ ਲੈ ਕੇ ਆਉਂਦੇ ਹੁੰਦੇ ਹਾਂ। ਇਹ ਆ ਜੀ ਹੋਸਪਿਟਲ, ਇਹ ਸ਼ਾਮ ਦਾ ਟਾਈਮ ਸੀ। ਮੇਰੇ ਨਾਲ ਨਾ ਉੱਥੇ ਇੱਕ ਹੋਰ ਮੇਰੇ ਫਰੈਂਡ ਨੇ, ਮਤਲਬ ਉਹ ਉਹਨਾਂ ਨਾਲ ਕਾਫੀ ਅਸੀਂ ਚਾਹ ਦੁੱਧ ਵਗੈਰਾ ਜਿਵੇਂ ਲੈ ਕੇ ਜਾਣਾ ਜਾਂ ਉਹ ਕਰਨਾ ਹੈ ਨਾ, ਇਕੱਠੇ ਹੀ ਜਾਂਦੇ ਹੁੰਦੇ ਹਾਂ। ਇਹ ਉਸ ਤੋਂ ਨੈਕਸਟ ਡੇ ਦੀ ਮੋਰਨਿੰਗ ਆ, ਇਹ ਵੀ ਅਸੀਂ ਕੰਟੀਨ 'ਚ ਨੂੰ ਚੱਲੇ ਸੀਗੇ। ਬਹੁਤ ਸੋਹਣਾ ਮੌਸਮ ਹੋਇਆ ਹੋਇਆ ਸੀ, ਇੱਦਾਂ ਸੀ ਨਾ ਵੀ ਥੋੜ੍ਹੀ ਬੱਦਲਵਾਈ ਜੀ ਜਿਵੇਂ ਹੁੰਦੀ ਆ, ਵੀ ਮੀਂਹ ਜਿਹੇ ਵਾਲਾ ਮੌਸਮ ਹੋਇਆ ਹੋਇਆ ਸੀ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਤੁਹਾਨੂੰ ਮੈਂ ਨਾ ਦਿਖਾਉਂਦੀ ਹਾਂ ਬੈਕ ਤੋਂ। ਇਹ ਬੈਕ ਸਾਈਡ ਆ ਹੋਸਪਿਟਲ ਦੀ। ਇਹ ਹੈਗਾ ਨਰਸਿੰਗ ਹੋਸਟਲ, ਮਤਲਬ ਇੱਕ ਸਾਈਡ ਤਾਂ ਜਿਹੜੇ ਡਾਕਟਰ ਸਟਾਫ ਕੰਮ ਇੱਥੇ ਮਤਲਬ ਕੰਮ ਕਰਦੇ ਨੇ ਹੈ ਨਾ, ਜਿਨ੍ਹਾਂ ਦੀ ਡਿਊਟੀ ਆ, ਉਹ ਹੋਸਟਲ ਬਣਿਆ ਹੋਇਆ। ਇਹਦੀ ਇੱਕ ਸਾਈਡ ਬਣੀ ਹੋਈ ਆ ਡਾਕਟਰਾਂ ਦਾ, ਇੱਕ ਪਰ ਸਾਈਡ ਨਰਸਿੰਗ ਮਤਲਬ ਸਟਾਫ ਦੀ। ਇਹ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਤੁਹਾਨੂੰ ਦਿਖਾਉਂਦੀ ਹਾਂ। ਮੈਂ ਕਿਹਾ ਵੀ ਚੱਲ ਕੁਛ ਕੁਛ ਦਿਖਾ, ਜਿਸ ਦਿਨ ਫੇਰ ਗਏ ਨਾ ਫਿਰ ਤੁਹਾਨੂੰ ਮਤਲਬ ਸਮਾਰ ਕੇ ਦਿਖਾ ਕੇ ਲੈ ਕੇ ਆਊਂ। ਇਹ ਨਾ ਇੱਦਾਂ ਹੋਇਆ ਹੋਇਆ ਸੀ, ਮਤਲਬ ਨੀਚੇ ਤੋਂ ਤਾਂ ਮੌਸਮ ਰੈੱਡ ਰੈੱਡ ਜਿਹਾ ਹੋਇਆ ਹੋਇਆ ਸੀ, ਉੱਦਾਂ ਸਾਰੇ ਕਿਤੇ ਐਂ ਬੱਦਲਵਾਈ ਹੋਈ ਪਈ ਸੀ, ਸਾਰੇ ਕਿਤੇ ਐਂ ਲੱਗਦਾ ਸੀ ਹੈ ਨਾ ਵੀ ਬਸ ਥੱਲੇ ਥੱਲੇ ਹੀ ਥੋੜ੍ਹਾ ਮੌਸਮ ਦਾ ਫਰਕ ਸੀਗਾ, ਉੱਪਰੋਂ ਸਾਰਾ ਇੱਕ ਸਾਰ ਸੀ ਸਾਰਾ। ਅਤੇ ਇਹ ਉਹ ਜਿਹੜੀਆਂ ਸਾਹਮਣੇ ਦਿਖਦੀਆਂ ਸੀ ਉਹ ਪਹਾੜੀਆਂ ਨੇ, ਮਤਲਬ ਬਹੁਤ ਸੋਹਣਾ ਵਿਊ ਆਉਂਦਾ ਸੀਗਾ ਮੋਰਨਿੰਗ ਟਾਈਮ ਦਾ। ਇਹ ਹੋਸਪਿਟਲ ਦੇ ਵਿੱਚ ਹੀ ਮਤਲਬ ਹੋ ਹੋਸਪਿਟਲ ਦਾ ਹੀ ਰੋਡ ਆ ਇਹ। ਇੱਧਰਲੀ ਸਾਈਡ ਰਾਈਟ ਸਾਈਡ ਹੈਗਾ ਜਿਹੜਾ ਹੋਸਪਿਟਲ ਆ ਉਹ ਸਾਰਾ, ਅਤੇ ਇਹਦੀ ਲੈਫਟ ਸਾਈਡ ਬਣਿਆ ਹੋਇਆ ਜਿਹੜਾ ਮੈਂ ਤੁਹਾਨੂੰ ਹੋਸਟਲ ਵਗੈਰਾ ਦੱਸ ਕੇ ਹਟੀ ਹਾਂ, ਉਹ ਸਾਰਾ ਕੁਛ। ਉੱਧਰਲੀ ਸਾਈਡ ਇਹ ਕੰਟੀਨ ਆ। ਵੈਸੇ ਹੋਸਪਿਟਲ ਦੇ ਵਿੱਚ ਵੀ ਹੈਗੀ ਆ, ਪਰ ਉੱਥੋਂ ਚਲੋ ਕਦੇ ਲਈ ਨਹੀਂ ਹੈਗੀ। ਫਿਰ ਤੁਹਾਨੂੰ ਦਿਖਾਊਂਗੀ ਕਿਤੇ ਪੂਰਾ ਮਤਲਬ ਸਾਰਾ ਹੋਸਪਿਟਲ ਜਿਵੇਂ ਜਿਵੇਂ ਵੀ ਜੋ ਕੁਛ ਹੋਊ। ਇੱਥੇ ਹੀ ਕਰਦੇ ਹਾਂ ਆਪਾਂ video the end. Okay, bye, take care. Channel ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਜ਼ਰੂਰ ਕਰੋ।